ਹਾਂ ਹਾਂ।
ਉਹਨਾਂ ਹਰੇਕ ਦੇ ਬੁਰਸ਼ ਆ ਨਾ, ਉਹਨਾਂ ਨੇ ਮਾੜਾ ਜਿਹਾ ਮਾਰਿਆ, ਚੱਕ ਵੀ ਤੜਕੇ ਨਹਾਉਣ ਵਾਲੇ ਚੱਲ ਮੁੰਡੇ ਚੱਲ।
ਹੁਣ ਤਕਰੀਬਨ ਬਹੁਤ ਚੀਜ਼ਾਂ 'ਚ ਤਾਂ ਹੱਡੀ ਤੇ ਚਰਬੀ ਪੈ ਰਹੀ ਹੈ।
ਹੂੰ।
ਜੇ ਕੋਈ ਬੰਦਾ ਕਹਦੇ ਮੈਂ ਵੈਸ਼ਨੂੰ ਹਾਂ, ਜਦ ਹੁਣ ਤੂੰ ਕਹਦੇ ਮੈਂ ਅੰਬਰ ਛਕਿਆ, ਤੂੰ ਐਂ ਨਹੀਂ ਪਤਾ ਸਾਡੇ ਨਾਲੋਂ ਵੀ ਭੈੜੀ ਚੀਜ਼ ਖਾਈ ਜਾਂਦਾ ਹੁਣ।
ਹਾਂ ਹਾਂ, ਕੋਈ।
ਆ ਜਿਹੜਾ ਖੰਡ ਹੈ, ਖੰਡ ਹੱਡ ਦੇ ਕੋਲੇ ਬਿਨਾਂ ਨਹੀਂ ਸਾਫ਼ ਹੁੰਦੀ।
ਹਾਂ, ਹੱਡ ਦੇ ਕਹਿੰਦੇ ਹੱਡਾਂ ਦਾ ਉਹਦੇ ਵਿੱਚ ਪਾਊਡਰ ਪੈਂਦਾ।
ਤਾਂ ਹੀ ਇਹ ਪਾਕਿਸਤਾਨ 'ਚ ਬਣਦੀ ਹੈ। ਉਹਦੇ 'ਚ ਗਾਂ ਦਾ ਵੀ ਆਜੂ, ਢੱਠੇ ਦਾ ਵੀ ਆਜੂ, ਝੋਟੇ ਦਾ ਵੀ ਆਜੂ, ਉਹਦੇ 'ਚ ਸਾਰਾ ਹੱਡ ਹੈ।
ਹਾਂ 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 ਹਾਂ।
ਤੇ ਜੇ ਹੁਣ ਆਪਾਂ ਕਿ ਗਾਂ ਨਹੀਂ ਖਾਧੀ, ਹਰੇਕ ਨੇ ਖਾਧੀ ਹੈ।
ਖੰਡ ਦੇ ਵਿੱਚ ਤਾਂ ਬੜਾ ਕੁਛ ਪੈਂਦਾ ਹੈਗਾ ਉਹਨੂੰ ਸੋਧਣ ਵਾਸਤੇ।
ਹਾਂ,
ਹਜੇ ਸ਼ੱਕਰ ਸੁੱਕਰ ਹਜੇ ਕੁਛ ਠੀਕ ਹੈ।
ਸੂਰਾ ਇਹ ਤਾਂ ਪਿਓਰ ਆ ਗਈ ਹਲੇ, ਸ਼ੱਕਰ ਤਾਂ ਪਿਓਰ ਆ ਗਈ, ਸ਼ੱਕਰ ਗੁੜ ਆ ਗਈ, ਆਪਾਂ ਛੱਡ ਗਏ ਨਾ ਇਹਨਾਂ ਚੀਜ਼ਾਂ ਤੋਂ।
ਹਾਂ, ਸ਼ੱਕਰ ਜੇ ਗੁੜ ਕਿਤੇ ਆਪਣਾ ਮਿਲਦਾ ਨਾ ਕੱਢਿਆ, ਉਹ ਤਾਂ ਠੀਕ ਹੈ। ਖੰਡ ਨਹੀਂ ਖਾਣੀ ਚਾਹੀਦੀ, ਖੰਡ ਬਹੁਤ ਬੁਰੇ ਹਾਲ, ਲੋਕ ਬਹੁਤ ਘੱਟ ਗਏ ਹੁਣ।
ਹਾਂ ਹਾਂ, ਖੰਡ ਦਾ ਵੀ ਖਾਓ ਨਾ ਕਹਿੰਦੇ। ਇਹ ਤੂੰ ਗੁੜ ਕਿੰਨੇ ਖਾਈ ਚੱਲ, ਇਹਦੇ ਨਾਲ ਸ਼ੂਗਰ ਨਹੀਂ ਹੁੰਦਾ ਸੀ, ਸ਼ੂਗਰ ਖੰਡ ਨਾਲ ਹੁੰਦਾ।
ਹਾਂ, ਗੁੜ ਤਾਂ ਤੂੰ ਰੋਟੀ ਖਾ ਕੇ।
ਅੱਛਾ, ਇਹ ਵੀ ਬਣਦਾ ਸੱਚ, ਕਿਤੇ ਹੋਰ ਦੱਸਦਾ, ਤੇਜ਼ਾਬ ਵੀ ਜ਼ਿਆਦਾ ਮਿੱਠੇ ਨਾਲ ਬਣਦਾ।
ਮਿੱਠੇ ਨਾਲ ਬਣਦਾ।
ਜਾਂ ਆਪਾਂ ਤਾਂ ਕਹਿੰਦੇ ਨੇ ਫਲਾਨੀ ਚੀਜ਼ ਨਾਲ, ਧਮਕੇ ਨਾਲ ਨਾ, ਮਿੱਠੇ ਨਾਲ ਜ਼ਿਆਦਾ ਬਣਦਾ ਇਹ।
ਮਿੱਠੇ ਨਾਲ ਹੀ ਬਣਦਾ, ਮਿੱਠੇ ਨਾਲ।
ਤਲੀ ਚੀਜ਼ ਨਾਲ ਵੀ ਹੋਣਾ ਤੇ ਮਿੱਠੇ ਨਾਲ ਵੀ ਬਸ।
ਅਸਲ ਵਿੱਚ ਯਾਰ ਖਾਣੇ ਹੀ ਬਦਲ ਗਏ ਯਾਰ, ਤਾਂ ਕਰਕੇ ਇਹ ਪ੍ਰੋਬਲਮ ਆ ਗਈਆਂ ਸਾਰੀਆਂ।
ਹੂੰ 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 ਹੂੰ।
ਅੱਗੇ ਯਾਰ ਦੇਖ, ਤੜਕੇ ਉੱਠਦੇ ਜੰਗਲ ਪਾਣੀ ਉਹ ਜਾਂਦੇ 3 ਕਿਲੋਮੀਟਰ ਤੁਰ ਕੇ, ਪੇਟ ਸਾਫ਼ ਹੋ ਜਾਣਾ।
ਤੁਰ ਫਿਰ ਕੇ ਫਲੈਸ਼ ਹੁੰਦਾ ਨਾ ਬੰਦਾ, ਪੂਰਾ ਪੋਟਾ ਖਾਲੀ ਹੋ ਜਾਂਦਾ। ਇੱਕ ਹੋਰ ਦੱਸਿਆ, ਜਿਹੜੀਆਂ ਆਪਾਂ ਫਲੈਸ਼ਾਂ ਸੀਟ ਵਾਲੀਆਂ ਲਵਾ ਲਈਏ, ਇਹ ਬਾਹਲੀ ਮਾੜੀ ਦੱਸਿਆ। ਇਹ ਇਹਨਾਂ ਦਾ ਕਨੈਕਟ ਨਾ ਆਪਣਾ ਇਹਦੇ ਨਾਲ ਹੈ।
ਹੂੰ ਹੂੰ।
ਜਦੋਂ ਬੰਦਾ ਪੈਰਾਂ ਭਾਰ ਬਹਿੰਦਾ, ਫਿਰ ਉਹ ਜਦੋਂ ਬੰਦੇ ਨੂੰ ਐ ਜ਼ਿਆਦਾ ਹੁੰਦਾ, ਬੰਦਾ ਪੱਬਾਂ ਤੇ ਹੋ ਜਾਂਦਾ, ਤੇ ਉਹ ਕਹਿੰਦੇ ਵੀ ਸਾਰਾ ਪੋਟਾ ਨਾ ਜਿਹੜਾ ਸਿੱਧਾ ਹੋ ਕੇ ਖਾਲੀ ਹੋ ਜਾਂਦਾ, ਤੇ ਉਹਦੇ ਨਾਲ ਆਪਾਂ ਪੋਟਾ ਟੇਢਾ ਦੱਬ ਲੈਂਦੇ ਜਦੋਂ ਆਪਾਂ ਉਹ ਸੀਟ ਵਾਲੀ 'ਚ ਬਹਿ ਗਏ।
ਹਾਂ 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 ਹਾਂ।
ਸੀਟ ਵਾਲੀ ਤਾਂ ਬਾਹਲੀ ਮਾੜੀ ਦੱਸਿਆ।
ਹੂੰ, ਇਹ ਵੀ ਪ੍ਰੋਬਲਮ ਹੈਗੀ ਹੈ।
ਹੁਣ ਤੂੰ ਐਂ ਕਰ ਲੈ, 50 ਬੰਦੇ ਇਕੱਠੇ ਕਰ ਲੈ ਵੀ ਮੈਂ ਤੁਹਾਨੂੰ, ਤੁਸੀਂ ਅੱਧਾ ਅੱਧਾ ਘੰਟਾ ਨਾ ਪੈਰਾਂ ਭਾਰ ਬੈਠਣਾ।
ਹੂੰ ਹੂੰ।
ਜੇ 50 ਦੇ ਵਿੱਚੋਂ ਕੀ ਕਹਿਣਾ, ਇੱਕ ਜਾਂ ਦੋ ਬਹਿ ਸਕਦੇ ਨਹੀਂ, 48 ਨਹੀਂ ਬਹਿੰਦੇ।
ਹੁਣ ਤਾਂ ਬਈ ਹਰੇਕ ਦਾ
ਨਹੀਂ।
ਇਹੀ ਬਿਮਾਰੀ ਹੈ।
ਸੀਟ ਹੀ ਲਵਾ ਲਈ, ਬਸ ਸੀਟ ਵਾਲੀ ਹਰੇਕ ਦੇ ਹੈ, ਬਸ ਸੀਟ ਵਾਲੀ ਸੁੱਖ ਲੱਗ ਗਿਆ, ਸੁੱਖ ਲੱਗ ਗਿਆ।
ਆ ਮੈਨੂੰ ਲੱਤ ਤੋਂ ਮੈਨੂੰ ਵੈਦ ਨੇ ਉਹਨੇ ਇੱਕੋ ਹੀ ਦੱਸਿਆ ਹੈਗਾ, ਆਹ ਜਿੱਦੇ ਤੂੰ ਪੈਰਾਂ ਭਾਰ ਬੈਠ ਗਿਆ, ਤੈਨੂੰ ਦਰਦ ਨਾ ਹੋਇਆ, ਉਹਦੇ ਤੂੰ ਪੂਰਾ ਠੀਕ ਹੈ ਬਸ।
ਹੂੰ
ਮੈਂ ਕਿਹਾ ਪੈਰਾਂ ਭਾਰ ਮੈਂ ਤਾਂ ਬੈਠਾ ਨਹੀਂ, ਮੇਰੇ ਤਾਂ ਲੱਤ ਹੀ ਨਹੀਂ ਕੰਮ ਕਰਦੀ।
ਹੂੰ। ਪੈਰਾਂ ਭਾਰ ਤਾਂ ਜੇ ਬੈਠਾ ਰਹੇ ਬੰਦਾ ਯਾਰ।
ਤੇ ਪੈਰਾਂ ਭਾਰ ਬੈਠਣਾ ਵੀ ਇੱਕ ਐਕਸਰਸਾਈਜ਼ ਹੈ।
ਐਕਸਰਸਾਈਜ਼।
ਹੋਰ ਬਹਿੰਦੇ ਨਹੀਂ ਬਈ, ਸਾਡਾ ਮਿੰਟ ਨਹੀਂ ਬੈਠਾ ਜਾਂਦਾ ਹੈ, ਜੇ ਬਹਿ ਵੀ ਜਾਏਗਾ ਤਾਂ ਮੱਚਾਂ ਨਾ ਬਸ।
ਹਾਂ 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 ਹਾਂ। ਤੇ ਅੱਗੇ ਆਪਣੇ ਵੇਖੋ ਸਾਰੇ ਬੈਠੇ ਰਹਿੰਦੇ, ਛੋਟੇ ਵਰਗੇ ਤੇ ਬਲਜੀਤ ਦਾ ਪਿਓ, ਕਿੰਨੇ ਕਿੰਨੇ ਬੰਦੇ ਬੈਠਦੇ ਪੈਰਾਂ ਭਾਰ ਨੂੰ, ਐਂ ਬੈਠੇ ਰਹਿੰਦੇ, ਗੱਲਾਂ ਕਰੀ
ਬਹੁਤ ਹਜੇ ਪੈਰਾਂ ਪਰਨੇ ਆਪਾਂ ਕੁਛ ਪੈਂਦਾ ਬੈਂਦਾ ਹੀ ਪੈਰਾਂ ਸਾਰਾ ਦਿਨ ਹੀ।
ਬਹਿੰਦੇ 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 ਦੇਖਦੇ ਨੇ।
ਭਾਵੇਂ ਸਾਰਾ ਦਿਨ ਬੈਠੇ ਰਹਿੰਦੇ। ਤੇ ਹੁਣ ਤਾਂ ਕੋਈ ਪੈਰਾਂ ਭਾਰ ਬੈਠ ਹੀ ਨਹੀਂ ਸਕਦਾ।
ਉਹ ਟੀਂਡੇ ਕੱਢਦਾ, ਟੀਂਡੇ ਕੱਢ ਹੀ ਪੈਰਾਂ ਪਰਨੇ ਬਹਿ ਕੇ ਮੈਂ ਫੱਟੀ ਲੈ ਲੈ ਜਾਂ ਕੋਈ ਨਾ ਬਸ।
ਹਾਂ ਹਾਂ। ਤੇ ਕਈ ਚੀਜ਼ਾਂ 'ਚ ਨਾ ਆਪਾਂ ਐਂ ਆਪਦੇ ਆਪ ਹੀ ਉਹ ਕਰ ਗਏ,
ਉਹੀ ਤਾਂ ਹੈ ਨਾ ਵੀ ਇਹ।
ਤੇ ਦਸ ਦਸ ਕੋਈ ਹੈ ਹੀ ਨਹੀਂ। ਜੇ ਇਹਨਾਂ ਚੀਜ਼ਾਂ ਵੀ ਆਪਾਂ ਹਾਲੇ ਵੀ ਮੁੜੇ ਆਈਏ ਨਾ।
ਹਾਂ
ਹੁਣ ਪਹਿਲਾਂ ਕੀ ਸੀਗਾ, ਬਾਜਰਾ ਹੁੰਦਾ, ਇੱਕ ਛੋਲੇ ਹੁੰਦੇ, ਪਹਿਲਾਂ ਤਾਂ ਭੁਰਜੀ, ਫਿਰ ਕੱਚੇ ਨਾਲ ਖਾਈ ਜਾਂਦੇ, ਨਾਲੇ
ਹਾਂ। ਹੂੰ ਹੂੰ।
ਹੂੰ
ਉਹਦਾ ਉਹ ਘੋਟ ਕੇ ਦਾਲ ਬਣਾਈ ਜਾਂਦੇ ਰਹਿੰਦੇ,
ਨਾ।
ਹੂੰ।
ਹਾਂ, ਹਰ ਹਰ।
ਤੇ ਫਿਰ ਉਹਦੀਆਂ ਹਾਂ ਤੇ ਫਿਰ ਹੋਲਾਂ ਹੋਲਾਂ ਚੱਲ ਪੈਂਦੀਆਂ, ਹੋਲਾਂ ਚੱਲ ਪੈਂਦੇ, ਫਿਰ ਛੋਲੇ ਬਣਾ ਕੇ ਜਾਂਦੇ, ਜਾਣੀ ਕਿ ਸਾਰਾ ਸਾਲ ਛੋਲੇ ਚੱਲਦੇ।
ਹਾਂ ਹਾਂ, ਜਿਉਂ ਦੀ ਘਾਟ ਹੋਣਾ ਕੀ।
ਹਾਂ, ਛੋਲੇ ਜੌਂ ਦੀ ਘਾਟ ਹੋ ਗਈ।
ਹੁਣ ਤਾਂ ਕਹਿੰਦੇ ਖਾਣੇ ਦਾਲ ਦਾ
ਤੇ
ਹਾਂ
ਧਰ ਦਿੰਦੇ
ਇੱਕ ਹੁੰਦਾ ਬਾਜਰਾ, ਬਾਜਰਾ ਦਾ ਦਲੀਆ, ਨਾ ਉਹਦੇ 'ਚ ਨੂਣ ਨਾ ਮਿਰਚ, ਕੋਈ ਤਲੀ ਫਲੀ ਚੀਜ਼ ਡੱਕਾ ਨਹੀਂ।
ਹਾਂ। ਨਾ।
ਬਸ।
ਜਾਂ ਦਹੀਂ ਪੈਂਦੀ ਉਹਦੇ 'ਚ, ਮਾੜੀ ਚੀਜ਼ ਪੈਂਦੀ ਨਹੀਂ, ਜਾਂ ਦਹੀਂ ਪੈਂਦੀ, ਦੁੱਧ ਪੈਂਦਾ ਤੇ ਔੜਾ
ਮੱਕੀ, ਮੱਕੀ ਛੱਲੀਆਂ ਹੁੰਦੀਆਂ।
ਹੂੰ
ਹਾਂ ਹਾਂ।
ਉਹ ਚੱਲ ਲਿਆ। ਤੇ ਬਸ ਇੱਕ ਗੰਨਾ ਹੁੰਦਾ, ਪਹਿਲਾਂ ਚੂਪੀ ਜਾਂਦੇ, ਫਿਰ ਰੋਹ ਚੱਲੀ ਜਾਂਦੇ, ਤੱਤਾ ਗੁੜ ਚੱਲੀ ਜਾਂਦਾ, ਮੁੜ ਕੇ ਗੁੜ ਖਾਈ ਜਾਂਦੇ।
ਹੂੰ। ਬਸ
ਉਦੋਂ ਤਾਂ ਜਦੋਂ
ਦੇਸੀ।
ਆਪਦਾ ਘਰ ਦੇ ਗੁੜ ਹੁੰਦਾ
ਜਦੋਂ ਖੇਤੋਂ ਆਉਂਦੇ ਨਾ ਮੰਗਿਆ ਆ ਕੇ ਤੌੜੀ ਵਾਲਾ ਦੁੱਧ ਲਾ ਲੈਂਦੇ,
ਬਸ।
ਹੂੰ
ਨਾਲ ਇੰਨਾ ਇੰਨਾ ਗੁੜ ਦਿੰਦੇ, ਜਿਵੇਂ ਫੀਮ ਖਾਧੀ ਹੁੰਦੀ ਇੰਨਾ ਨਸ਼ਾ ਹੋ ਜਾਂਦਾ, ਸਾਰਾ ਥਕੇਵੇਂ ਹੀ ਲੈ ਜਾਂਦਾ।
ਹੂੰ।
ਹੂੰ।
ਤੇ ਹੁਣ ਤਾਂ ਵੀ ਸਾਰਾ ਖਾਣ ਪੀਣ ਉਹ ਕਰ।
ਬਸ।
ਅਸਲ ਵਿੱਚ।
ਹੁਣ ਤਾਂ ਬੁੜੀਆਂ ਨੂੰ ਕਹਿ ਲਾ, ਜਿਆਦੇ ਬੁੜੀਆਂ ਦੀ ਪੁੱਗਣ ਲੱਗ ਗਈ ਮੈਨੂੰ ਲੱਗਦਾ 80-90% ਦਾ ਘਰਾਂ ਦੇ ਵਿੱਚ। ਹੁਣ ਪਸ਼ੂ ਤਾਂ ਹੁਣ ਕਿਹੜਾ ਮਰ ਗਏ। ਆ ਤੂੰ ਆ ਲਾ ਲਾ, ਮੇਰੇ ਗੁਆਂਢੀ ਸੀਪ ਕੇ ਬਣਾਉਂਦੇ ਨੇ ਉਹ ਤੌੜੀ ਦੇ ਵਿੱਚ ਦੁੱਧ ਕਾੜ ਕੇ ਲਾਲ ਲੱਸੀ, ਜਾਣੀ ਦੀ ਪੀ ਚੱਲ ਜਾਂ ਢਕਾਰ ਹੋਣਗੇ ਲਾਲ ਜਿਹਾ
ਹੂੰ ਹੂੰ।
ਬਸ
ਹਾਂ, ਉਹ
ਲਾਲ ਦਹੀਂ।
ਮੌਜਾਂ
ਕੱਢ ਜਾਂਦੀ ਹੈ।
ਉਹ ਪੱਕੀ ਉਹ ਕਿਰਿਆ ਸੀ ਉਹ ਕਿ
ਘਰਾਂ ਦੀ ਹੈ ਰਾਹ।
ਹਾਂ ਹਾਂ।
ਹੁਣ ਕਚਾਹਣ ਹੈ, ਕਚਾਹਣ ਫਿਰ ਉਹ ਯੂਰਿਕ ਐਸਿਡ ਵਗੈਰਾ ਕਚਾਹਣ ਬਣਾਉਂਦੀ ਹੈ।
ਉਹ ਹਾਂ, ਉਹਦੇ ਵਿੱਚੋਂ ਮੱਚਦੇ ਨਹੀਂ ਉਹ।
ਜਦੋਂ ਕੱਚੀ ਕਰ ਲਈ ਨਾ ਉਹਨੇ ਕੋਈ ਲਾਲਾਂ ਜਿਹੀਆਂ ਛੱਡਣੀਆਂ, ਨਾ ਲੈਣਾ ਨਾ ਦੇਣਾ, ਨਾ ਲੱਸੀ ਦਾ ਮੁੱਲ ਸੀ ਨਾ ਦਹੀਂ ਦਾ ਮੁੱਲ ਸੀਗਾ।
ਉਹ ਅਸਲ ਵਿੱਚ ਦੁੱਧ ਦੇ ਵਿੱਚ ਨਾ ਉਹ ਜਿਹੜੇ ਮਾੜੇ ਕੈਮੀਕਲ ਉਹ ਮੱਚ ਜਾਂਦੇ ਆ।
ਮੈਂ ਹਾਰਾ ਵੀ ਬਣਾਤਾ, ਦੇਖ ਹਾਰਾ ਇੱਕ ਦਿਨ ਨਹੀਂ ਦੁੱਧ ਧਰਿਆ, ਹਾਰ ਕੇ ਹਾਰਾ
ਹੂੰ।
ਹਾਂ।
ਮੈਂ ਭੰਨਤਾ।
ਹਾਂ, ਢਾਈ ਦਿੱਤਾ।
ਮੈਂ ਕਿਹਾ ਕਿਤੇ ਵੀ ਇਹ ਭੰਨਤਾ ਦੀ, ਮੈਂ ਕਿਹਾ ਮੇਥੋਂ ਆਇਆ ਹੋਵੇ ਕਿਤੇ ਤੂੰ ਨਾ ਭੰਨੀ ਜਾ ਹੈ, ਬਸ ਤੂੰ ਮੈਂ ਚੁੱਪ ਕਰ ਜਾਣਾ, ਮੈਂ ਹਾਰ ਹਾਰ ਗਿਆ। ਉਖਲੀ ਵੀ ਬਣਾਤੀ, ਫੇਰ ਉਹਨਾਂ ਦੇ ਸੱਪ ਲੜ ਗਿਆ ਬੁੜੀਆਂ ਦੇ। ਉਖਲੀ ਸੀਰ ਕੇ ਘਰੇ ਬਣਾਈ ਵੀ ਹੈ।
ਹੂੰ, ਅੱਗੇ ਉਖਲੀ ਹੁੰਦੀ ਹੈ ਅੱਗੇ ਹਨਾ।
ਮੂਲੀ ਵੀ ਮੈਂ ਪੁੱਛ ਲਈ, ਮੈਂ ਕਿਹਾ ਲਿਆ ਕੇ ਜਾਂ 20 ਸੇਰ ਬਾਜਰਾ ਕੁੱਟ ਲਾਂਗੇ ਤੇ ਖਿਚੜੀ ਬਣਾ ਲਿਆ ਕਰੇ ਨਾ, ਫਿਰ ਸਾਰਾ ਟੱਬਰ ਇੱਕ ਪਾਸੇ ਹੋ ਜਾਣਾ, ਬਈ ਚੁੱਪ ਕਰ ਜਾਂਦੇ ਆ।
ਹਾਂ, ਹੁਣ ਤਾਂ ਮੂਲੀ ਐਂ ਪਤਾ ਹੁੰਦੀ ਕੀ ਹੈ। ਹਾਂ, ਅੱਗੇ ਬੱਕਰੀਆਂ ਬੱਕਰੀਆਂ ਕੁੱਟਦੇ ਯਾਰ ਅੱਗੇ ਯਾਰ।
ਹੂੰ।
ਇਹ ਚੀਜ਼ਾਂ ਚੱਲਦੀਆਂ ਹੁਣ ਤਾਂ।
ਬਈ ਜੇ ਇਹ ਚੀਜ਼ ਆਪਾਂ ਖਾਣਾ ਛੱਡ ਗਏ ਨਾ,
ਗੈਸ ਸਿਲੰਡਰ ਹੈ ਬਸ, ਸਹੀ ਹੈ, ਸਿਲੰਡਰ ਜਿਹੜੀ ਚੀਜ਼ ਬਣਨੇ ਛੇਤੀ।
ਹੂੰ ਹੂੰ ਹੂੰ।
ਦੇਸੀ ਗਵਾਰਾ ਹੋਣਾ ਪੈਂਦਾ ਉਹ ਛੱਡ ਕੇ, ਚੁੱਬੜ ਦੇਸੀ ਹੋਣੇ ਉਹ ਛੱਡ ਕੇ।
ਹੁਣ ਗੁੜਬਾਨੀ ਤਾਂ ਲੋਕ ਨਾ ਮੁੜੇ ਆਈ, ਗੁੜ ਤੇ ਸ਼ੱਕਰ ਦੀ ਚਾਹ ਤਾਂ ਬਹੁਤ ਬਣਾਉਣ ਲੱਗ ਗਏ ਲੋਕ।
ਹੈਂ। ਇਹ ਹਾਂ, ਇਹ ਫਰਕ ਪੈ ਗਿਆ ਕਰ ਕਰ ਹੈ ਜੇ ਬਾਈ ਜਿੰਨਾ ਕੁ ਰੇਹ ਨਹੀਂ ਵਰਤਨੋਂ ਹਟਦੇ ਨਾ, ਉਨਾ ਚਿਰ ਹਟਦੇ ਨਹੀਂ, ਲੋਟ ਲੋਟ ਨਹੀਂ।
ਉਹ ਇਕੱਲਾ ਇੱਧਰ ਮੁੜੇ ਨੇ। ਹੂੰ ਹੂੰ।
ਰੇਹ ਦਾ ਛੱਡ ਦੇਣ ਜਮਾਂ।
ਨਹੀਂ, ਰੇਹ ਨਹੀਂ ਤਾਂ ਬਈ ਬਾਹਲਾ ਵੱਧ ਗਏ ਲੋਕ, ਰੇਹ ਨਹੀਂ ਛੱਡਦੇ, ਹੁਣ ਨਹੀਂ ਛੱਡਦੇ।
ਸਪਰੇ ਸਪਰੇ ਰੇਹ। ਮੈਂ ਕਹਿੰਦਾ ਜਿਹਦੇ ਯਾਰ 10 12 15 ਕਿੱਲੇ ਆ ਬਾਈ, ਉਹ ਤਾਂ 2-4 ਕਿੱਲੇ ਆਪਦੇ ਖਾਣ ਵਾਲੇ ਤਾਂ ਵਧੀਆ ਰੱਖ ਲਏ।
ਰੇਹ ਤਾਂ ਹੁਣ ਜਿਹੜੇ ਬਣਾਉਂਦੇ ਤਿੰਨ ਤੇ ਵਾਗੇ ਤਿੰਨ ਤੋਂ ਹੁਣ ਚਾਰ ਤੇ ਹੋਈ ਜਾਂਦਾ ਚੌਲਾਂ 'ਚ।
ਉਹ ਤਾਂ ਜਮੀ ਨਹੀਂ ਬੀਜਦਾ, ਉਹ ਤਾਂ ਜਮੀ ਨਹੀਂ ਮਰਲਾ ਛੱਡਦਾ 10-15, ਉਹਦੀ ਤਾਂ ਤਮੰਨੀ ਇੰਨੀ ਵਧੀਆ, ਉਹਦੀ ਗੁਆਂਢੀਆਂ ਦੀ ਜ਼ਮੀਨ ਤੇ ਨਿਗਾਹ
ਬਸ।
ਹੂੰ।
ਵੀ ਜੇ ਆਪਣੀ ਵੱਧ ਹੋਵੇ ਤਾਂ ਆਪਾਂ ਇਹਦਾ ਕਿੱਲਾ ਗਹਿਣੇ ਲਈਏ ਜਾਂ ਦੋ ਕਨਾਲਾਂ ਬੈਰ ਲਈਏ।
ਹੂੰ।
ਹਾਂ।
ਹਲੇ ਥੋੜੀ ਨਾ ਤਾਂ ਬੀਜ ਲੈ, ਬਾਹਲੀ ਵਾਲਾ ਜਮੀ ਨਹੀਂ।
ਲੋਕਾਂ ਦੀਆਂ ਸੋਚਾਂ ਬਾਹਲੇ ਦੂਰ ਤੱਕ ਨੇ।
ਨਹੀਂ, ਗੱਲ ਐ ਨਾ।
ਲੋਕਾਂ ਦੀਆਂ ਸੋਚਾਂ ਹਨ ਬਾਹਲੀ ਦਾ। ਹੁਣ ਤੂੰ ਲਾ ਲੈ ਜਿਹੜੀ ਔਰਗੈਨਿਕ ਕਣਕ ਆਉਂਦੀ ਬਾਹਰ ਦੀ, 9.0 ਫੈਟ ਹੈ, ਰੇਟ ਉਹਦਾ ਦੁੱਗਣਾ ਹੈ।
ਹਾਂ
ਆ ਜੇ ਤੇਰੀ 24 ਨੂੰ 5000 ਨੂੰ ਮਿਲਦੀ ਹੈ, ਫਿਰ ਕਿੰਨੀ ਕੁ ਕਿੰਨੀ ਕੁ ਖਾ ਲੇਗਾ ਤੂੰ ਸਾਲ 'ਚ?
ਹਾਂ। ਕਿੰਨੀ ਖਾ ਲੇਗਾ, ਹਾਂ। ਬਾਕੀ ਬਾਈ ਰੇਟ ਵੀ, ਰੇਟ ਜਿਹੜੇ ਹਿਸਾਬ ਨਾਲ ਦੁੱਗਣਾ, ਜੇ ਆਪਾਂ ਬਿਨਾਂ ਰੇਹ ਤੋਂ ਬੀਜੀ ਚੱਲ ਅੱਧੀ ਨਿਕਲੂ, ਫਿਰ ਵੀ ਰੇਟ ਵੀ ਦੁੱਗਣਾ ਹੈ।
ਆਪਾਂ ਲੈਂਦੇ ਨਹੀਂ ਕਣਕ ਤਾਂ ਹੁਣ ਬਾਣੀਏ ਖਾਂਦੇ ਨੇ। ਹਾਂ ਹਾਂ, ਬਾਣੀਏ ਕੀ ਕਰਦੇ ਆ, ਜੇ 40 ਕਿਲੋ ਲੈ ਲਈ ਵਿੱਚ 5 ਕਿਲੋ ਛੋਲੇ ਪਾਉਣਗੇ, 35 ਕਿਲੋ ਕਣਕ ਪਾਉਣਗੇ।
ਹੂੰ
ਬਾਣੀਆਂ ਦਾ ਤੂੰ ਵੇਖੀ ਡਾਈਟਾਂ ਬਣਾ ਲਈਆਂ ਬਾਣੀਆਂ ਨੇ।
ਹੂੰ
ਹੂੰ।
ਆ ਰਾਗੀ ਰੂਗੀ ਦਾ ਮੇਗੀ ਦਾ ਆਟਾ ਇਹ ਖਾਣ ਲੱਗੇ, ਆਪਾਂ ਖਾਂਦੇ ਨਹੀਂ, ਉਹਨਾਂ 'ਚ ਇੰਨੇ ਗੁਣ ਹੈ।
ਬਸ।
ਹੂੰ।